ਜਿਹੜੇ ਜਿਹੜੇ ਲੋਕ AC ਥੱਲੇ ਇੰਜ ਸੌਂਦੇ ਨੇ, ਉਹਨਾਂ ਲੋਕਾਂ ਦੇ ਗੋਡਿਆਂ ਦੇ, ਜੋੜਾਂ ਦੇ, ਹੱਡੀਆਂ ਦੇ ਬਹੁਤ ਤੇਜ਼ੀ ਨਾਲ ਰੋਗ ਲੱਗ ਰਹੇ ਨੇ। ਨਾਲ ਦੀ ਨਾਲ ਹੀ ਉਹਨਾਂ ਦਾ ਸਰੀਰ ਵੀ ਫੁੱਲਣਾ ਸ਼ੁਰੂ ਹੋ ਜਾਂਦਾ। ਤੁਸੀਂ ਵੇਖਿਆ ਹੋਣਾ ਕਿ ਅੱਜ ਕੱਲ੍ਹ ਗਰਮੀ ਦੇ ਮੌਸਮ ਦੇ ਵਿੱਚ ਬਹੁਤ ਸਾਰੇ ਲੋਕਾਂ ਕੋਲ ਖੂਬ ਪੈਸਾ ਆ ਗਿਆ। ਹਰ ਇੱਕ ਦੇ ਘਰ ਵਿੱਚ ਤੁਹਾਨੂੰ AC ਆਰਾਮ ਨਾਲ ਮਿਲ ਜਾਵੇਗਾ ਤੇ ਹਰ ਬੰਦਾ ਚਾਹੁੰਦਾ ਕਿ ਗਰਮੀ 'ਚ AC ਥੱਲੇ ਬੈਠਾ ਜਾਵੇ, ਬਹਿਣਾ ਵੀ ਚਾਹੀਦਾ। ਪਰ ਉਹਦੇ ਵਿੱਚ ਇੱਕ ਗਲਤੀ ਹੋ ਰਹੀ ਆ, ਜਿਹਦੇ ਕਰਕੇ ਬਹੁਤ ਸਾਰੇ ਔਰਤਾਂ, ਖਾਸ ਕਰਕੇ ਬੱਚਿਆਂ ਨੂੰ ਗੋਡਿਆਂ ਜੋੜਾਂ ਦੇ ਦਰਦ ਦੋ ਚਾਰ ਸਾਲਾਂ ਬਾਅਦ ਲੱਗ ਜਾਂਦੇ ਨੇ। ਉਹ ਫਿਰ ਕਹਿਣਗੇ ਗੋਡਾ ਨਹੀਂ ਉੱਠਿਆ ਨਹੀਂ ਜਾਂਦਾ, ਮੇਰਾ ਮੋਢੇ ਤੋਂ ਨਹੀਂ ਉੱਠਿਆ ਜਾਂਦਾ, ਮੈਨੂੰ ਹੱਡੀਆਂ ਦੇ ਬੜੀ ਪ੍ਰੋਬਲਮ ਆ। ਬੱਚੇ ਵੀ ਇੰਜ ਕਰਦੇ ਨੇ। ਉਹਦਾ ਕਾਰਨ ਇਹ ਆ ਕਿ ਜਿਹੜੇ ਸਾਡੇ ਭੈਣ ਭਰਾ ਨੇ, ਉਹਨਾਂ ਨੇ ਪੈਸਾ ਤਾਂ ਜ਼ਰੂਰ ਆ ਗਿਆ, ਉਹਨਾਂ ਦੇ ਘਰ ਧਨ ਦੌਲਤ ਆ ਗਈ, ਲੇਕਿਨ ਜਿਹੜੀਆਂ ਚੀਜ਼ਾਂ ਨੇ ਕੁਝ ਤੁਹਾਡੇ ਵਰਗੇ ਭੈਣ ਭਰਾ ਜਾਣਦੇ ਨੇ, ਕੁਝ ਲੋਕ ਨਹੀਂ ਜਾਣਦੇ ਵਰਤਣਾ ਕਿ ਉਹਨੂੰ ਵਰਤਣਾ ਕਿੰਜ ਚਾਹੀਦਾ। ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਉਹ ਕੀ ਕਰਦੇ ਨੇ ਕਿ ਜਦੋਂ ਆਪਣੇ ਘਰ 'ਚ AC ਲਿਆਉਂਦੇ ਨੇ, ਉਹ ਪੰਜੀ ਛੱਬੀ ਤੇ ਹੀ ਚਲਾਉਂਦੇ ਨੇ, ਜੋ ਇੱਕ ਬਹੁਤ ਵਧੀਆ ਗੱਲ ਆ। ਲੇਕਿਨ ਕੁਝ ਭੈਣ ਭਰਾ ਕਹਿਣਗੇ ਥੱਲੇ ਕਰ ਦਿਓ, ਵੀਹ ਤੇ ਕਰ ਦਿਓ, ਉੱਨੀ ਤੇ ਕਰ ਦਿਓ, ਅਠਾਰਾਂ ਤੇ ਕਰ ਦਿਓ, ਅਠਾਰਾਂ ਤੋਂ ਥੱਲੇ ਵੀ ਲੈ ਆਉਂਦੇ, ਸਤਾਰਾਂ ਤੇ ਲੈ ਆਇਓ, ਸੋਲਾਂ ਤੱਕ ਲੈ ਜਾਂਦੇ ਨੇ। ਹੁਣ ਜਦੋਂ ਬਾਹਰ ਟੈਂਪਰੇਚਰ ਸੰਤਾਲੀ ਅਠਤਾਲੀ ਡਿਗਰੀ ਦਾ, ਅੰਦਰ ਅਸੀਂ ਕਰ ਲਿਆ ਸੋਲਾਂ ਡਿਗਰੀ ਦਾ, ਸੋਲਾਂ ਡਿਗਰੀ ਤੇ ਫਿਰ ਕੀ ਹੋਵੇਗਾ ਕਿ ਇੱਕਦਮ ਮੌਸਮ ਜਿਹੜਾ ਬਦਲ ਜਾਵੇਗਾ। ਉਹਦੇ ਨਾਲ ਸਾਡੇ ਜਿਹੜੀ ਸਕਿਨ ਆ ਜਾਂ ਸਾਡੇ ਜਿਹੜੇ ਜੋੜ ਨੇ ਜਾਂ ਜਿਹੜੀ ਸਾਡੀਆਂ ਹੱਡੀਆਂ ਨੇ, ਇਹ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀਆਂ ਨੇ। ਕਈ ਲੋਕ ਕਹਿਣਗੇ ਅਠਾਰਾਂ ਤੇ ਕਰਕੇ AC ਨੂੰ ਉੱਤੇ ਕੰਬਲ ਲੈ ਲੈਣਗੇ, ਸੌਂ ਜਾਣਗੇ, ਕਹਿਣਗੇ ਬੜਾ ਮਜ਼ਾ ਆਇਆ, ਆਨੰਦ ਆ ਗਿਆ, ਕਰੀ ਬੜਾ ਥਕਾਵਟ ਸਹੀ ਹੋ ਗਈ। ਪਰ ਉਹ ਇਹ ਨਹੀਂ ਜਾਣਦੇ ਕਿ ਕੁਦਰਤੀ ਨਿਯਮਾਂ ਦੇ ਖਿਲਾਫ ਚੱਲ ਕੇ ਅਸੀਂ ਆਪਣੇ ਸਰੀਰ ਨੂੰ ਰੋਗ ਦਾ ਘਰ ਬਣਾ ਲੈਂਦੇ ਹਾਂ। ਜਦੋਂ ਅਸੀਂ AC ਨੂੰ ਪੰਜੀ ਤੋਂ ਥੱਲੇ ਚਲਾਵਾਂਗੇ ਨਾ, ਕੁਦਰਤੀ ਗੱਲ ਹੈ ਕਿ ਸਾਨੂੰ ਜੋੜਾਂ ਦੇ, ਹੱਡੀਆਂ ਦੇ, ਸਕਿਨ ਦੇ ਅਤੇ ਕਈ ਹੋਰ ਬਿਮਾਰੀਆਂ ਲੱਗਣਗੀਆਂ, ਸਾਡਾ ਸਰੀਰ ਵੀ ਫੁੱਲਣਾ ਸ਼ੁਰੂ ਹੋ ਜਾਵੇਗਾ। ਜੇ ਅਸੀਂ ਪੱਚੀ ਤੇ ਚਲਾਉਂਦੇ ਆ, ਛੱਬੀ ਤੇ ਚਲਾਉਂਦੇ AC, ਤਾਂ ਉਹਦੇ ਨਾਲ ਸਾਨੂੰ ਇੱਕ ਠੰਡਕ ਵੀ ਮਿਲੇਗੀ ਵਾਤਾਵਰਨ ਦੇ ਮੁਤਾਬਕ। ਉਹਦੇ ਨਾਲ ਸਾਨੂੰ ਕਮਰੇ ਦੇ ਵਿੱਚ ਕੋਈ ਬਹੁਤਾ ਨੁਕਸਾਨ ਨਹੀਂ ਹੋਵੇਗਾ ਤੇ ਜਿਹਦੇ ਨਾਲ ਸਾਨੂੰ ਹੱਡੀਆਂ ਜੋੜਾਂ ਦਰਦ ਨਹੀਂ ਲੱਗਣਗੇ। ਮੈਂ ਆਸ ਕਰਦਾ ਆਪਣੇ ਭੈਣ ਭਰਾਵਾਂ ਤੋਂ ਕਿ ਜਦੋਂ ਵੀ ਤੁਸੀਂ ਆਪਣੇ ਕਮਰੇ 'ਚ AC ਚਲਾਓ, ਹਮੇਸ਼ਾ ਪੱਚੀ ਛੱਬੀ ਤੇ ਹੀ ਚਲਾਓ, ਇਹਦੋਂ ਥੱਲੇ ਨਾ ਚਲਾਓ, ਕਿਉਂਕਿ ਜਦੋਂ ਇਹਦੋਂ ਥੱਲੇ ਚਲਾਓਗੇ ਤਾਂ ਇਹਦੇ ਨਾਲ ਤੁਹਾਡੇ ਭੈਣ ਭਰਾਵਾਂ ਦੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੜੇ ਹੀ ਖਤਰਨਾਕ ਰੋਗ ਲੱਗ ਜਾਣਗੇ, ਜਿਹਦੇ ਨਾਲ ਉਹਨਾਂ ਦੀ ਉਮਰ ਵੀ ਘਟੇਗੀ। ਕਹਿਣ ਤੋਂ ਭਾਵ ਫਿਰ ਚਾਲੀਆਂ ਪੰਤਾਲੀਆਂ ਸਾਲਾਂ 'ਚ ਮੰਜੇ ਤੇ ਪੈਣ ਵਾਲੀ ਗੱਲ ਹੋ ਜਾਏਗੀ। ਹੁਣ AC ਤਾਂ ਹਰ ਘਰ 'ਚ ਆ, ਲੇਕਿਨ ਚਲਾਉਣਾ ਤਾਂ ਆਪਾਂ ਹੀ ਆ, ਆਪਣੇ ਤੇ ਨਿਰਭਰ ਕਰਦਾ। ਜੇ ਅਸੀਂ ਘੱਟ ਚਲਾ ਲਾਂਗੇ, ਮੰਨ ਲਓ ਪੱਚੀ ਛੱਬੀ ਤੇ ਚਲਾ ਲਾਂਗੇ, ਇੱਕ ਤਾਂ ਸਾਡਾ ਬਿੱਲ ਬੜਾ ਘੱਟ ਆਵੇਗਾ, ਦੂਸਰਾ ਸਾਡਾ ਸਰੀਰ ਵੀ ਵਧੀਆ ਰਹੇਗਾ, ਬਾਕੀ ਆਪਾਂ ਜਿੰਨਾ ਚਿਰ ਮਰਜ਼ੀ ਵੀ ਬਹਿ ਸਕਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਆਵੇਗੀ। ਜੇ ਆਪਾਂ ਉਹਨੂੰ ਤੇਜ਼ ਚਲਾਉਂਦੇ ਹਾਂ, ਉਹਦੇ ਨਾਲ ਸਾਡਾ ਸਰੀਰ ਨੂੰ ਬਹੁਤ ਸਾਰੇ ਰੋਗ ਲੱਗਣਗੇ, ਇਹਦੇ ਦੋਸ਼ੀ ਆਪਾਂ ਖੁਦ ਹੋਵਾਂਗੇ। ਤੇ ਇਸ ਕਰਕੇ ਆਓ ਮੇਰੇ ਭੈਣ ਭਰਾਓ, AC ਜ਼ਰੂਰ ਚਲਾਓ, ਲੇਕਿਨ ਚਲਾਓ ਪੰਜੀ ਛੱਬੀ ਤੇ, ਤਾਂ ਕਿ ਜੋੜਾਂ ਦੇ ਹੱਡੀਆਂ ਦੇ ਦਰਦ ਨਾ ਲੱਗਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।